ਆ ਦੇਖੋ ਬਾਈ, ਆ ਬੰਦਾ, ਆ ਬਾਈ ਬੰਦੇ ਦਾ ਮੂੰਹ ਦੇਖੋ ਚੰਗੀ ਤਰ੍ਹਾਂ। ਅੱਗੇ ਲਿਆ ਬਾਈ, ਅੱਗੇ ਲਿਆ, ਅੱਗੇ ਲਿਆ। ਇਹ ਬੰਦਾ ਉਹ ਤਾਂ ਕਹਿੰਦਾ ਮੈਂ ਬਹੁਤ ਵੱਡਾ ਸੋਸ਼ਲ ਮੀਡੀਆ ਸਟਾਰ ਹੈ, ਮੈਂ ਐਂ ਕਰ ਦੂੰਗਾ, ਐਂ ਮੈਨੂੰ ਦੁਨੀਆ ਬਹੁਤ ਚਾਹੁੰਦੀ ਹੈ, ਮੇਰਾ ਲੋਕ ਪਿਆਰ ਬਹੁਤ ਕਰਦੇ ਆ। ਇਹ ਬੰਦੇ ਨੇ ਟੈਟੂ ਵਾਲਾ ਸਾਡਾ ਭਰਾ ਹੈ, ਉਹਦਾ ਦੇਣਾ ਘੱਟੋ ਘੱਟ 20 ਤੋਂ 25,000 ਰੁਪਇਆ। 25,000 ਰੁਪਇਆ ਬੰਦੇ ਨੇ ਦੇਣਾ ਹੈ ਤੇ ਇਹਨੇ ਘੱਟੋ ਘੱਟ ਵੀ ਇਹ ਟੈਟੂ ਕਿੰਨੇ ਕਿੱਥੇ ਕਿੱਥੇ ਛਪਾਇਆ ਸੀ?
ਢੂਈ ਤੇ ਛਪਾਇਆ ਸੀ।
ਢੂਈ ਤੇ ਛਪਾਇਆ ਸੀਗਾ ਜੀ, ਬੈਕ ਤੇ, ਜਿਹਨੂੰ ਅੰਗਰੇਜ਼ੀ 'ਚ ਬੈਕ ਕਹਿੰਦੇ। ਹੋਰ ਕਿੱਥੇ ਛਪਾਇਆ ਸੀਗਾ?
ਹੋਰ ਇੱਥੇ ਆ ਡੌਲੇ ਦੇ।
ਡੌਲੇ ਤੇ ਛਪਾਇਆ ਸੀਗਾ, ਠੀਕ ਹੈ, ਸ਼ੋਲਡਰ ਤੇ ਛਪਾਇਆ ਸੀ, ਮਤਲਬ ਇਹ ਡੌਲਾ ਕਹਿੰਦੇ, ਸ਼ੋਲਡਰ ਤੇ ਛਪਾਇਆ ਸੀ। ਤੇ ਹੋਰ ਕਿੱਥੇ ਕਿੱਥੇ ਛਪਾਏ ਸੀਗੇ?
ਬਸ ਹੋਰ ਨਹੀਂ, ਇੱਥੇ ਹੀ ਆ।
ਇਹ ਜਿਹੜੇ ਤੇਰੇ ਨਾਲ ਸੀ ਚਾਰ ਪੰਜ?
ਉਹਨਾਂ ਨੇ ਵੀ ਛਪਾਏ ਸੀ।
ਇਹ ਬਾਈ ਆਹ ਤੁਸੀਂ ਟੈਟੂ ਦੇਖ ਰਹੇ ਹੋ ਹਨਾ, ਟੈਟੂ ਆ ਕਿੰਨੇ ਸੋਹਣੇ ਬਣਾਏ ਆ ਟੈਟੂ ਬਾਈ ਨੇ, ਠੀਕ ਆ। ਆਹ ਟੈਟੂ ਸਾਰੇ ਮਤਲਬ ਪੂਰੇ। ਇਹ ਇੱਕ ਵਾਰੀ ਇੱਥੇ ਦੁਕਾਨ ਤੇ ਆਇਆ ਸੀਗਾ ਬੰਦਾ, ਕਹਿੰਦਾ ਮੈਂ ਦੁਕਾਨ ਤੇ ਆਇਆ ਤੇ ਮਤਲਬ ਇਹ ਬਾਈ ਕਹਿੰਦਾ ਮੈਂ ਤਾਂ ਫੈਨ ਹੋ ਗਿਆ। ਕਿਵੇਂ ਤੈਨੂੰ ਇੱਥੇ ਕਿਵੇਂ ਆਇਆ ਇਹਨਾਂ ਕੋਲ ਓਏ? ਟੈਟੂ ਬਣਾਉਣ ਕਿਵੇਂ ਆਇਆ ਸੀਗਾ?
ਉਹ ਗਾਹਾਂ ਮੁੰਡਾ ਜਾਣਦਾ ਸੀ ਬਈ ਯਾਰ, ਤੇ ਇੱਕ ਦੋ ਵਾਰੀ ਉਹਦੇ ਨਾਲ ਆਇਆ ਸੀਗਾ ਮੈਂ।
ਹੂੰ। ਅੱਛਾ, ਤੇ ਕਿੰਨੇ ਬੰਦੇ ਬਣਾ ਕੇ ਲੈ ਗਏ ਆ ਇਹ ਟੈਟੂ?
ਹਾਂ। ਮੈਂ ਹੈਗੇ 10 ਕੁ ਜਣੇ।
10 ਜਣੇ, 10 ਜਣੇ ਨੇ ਟੈਟੂ ਛਪਾਏ ਆ।
ਹਾਂ। ਟੈਟੂ ਦਸਾਂ ਨੇ।
ਤੇ ਪੈਸੇ ਇਹਨੂੰ ਕਿੰਨੇ ਪੈਸੇ ਦੇ ਗਏ ਹੋਏ ਪਹਿਲਾਂ?
ਪਹਿਲਾਂ ਤਾਂ ਹਾਂ, ਲੱਖ ਰੁਪਏ।
ਤੁਹਾਡੇ ਕਿੰਨੇ ਪੈਸੇ ਬਣ ਗਏ ਸੀਗੇ? ਲੱਖ ਰੁਪਏ ਬਣਾਏ ਟੋਟਲ? ਲੱਖ ਰੁਪਏ ਬਣਾਏ 10 ਜਣਿਆਂ ਦਾ।
ਹਾਂ, ਲੱਖ ਰੁਪਏ ਚ ਤੂੰ ਲਾ ਲਾ 50,000 ਰੁਪਏ ਦੇ ਕੇ ਗਏ ਸੀ।
ਕਿੰਨੇ ਪੈਸੇ ਦਿੱਤੇ ਤੁਸੀਂ ਇਹਨਾਂ ਨੂੰ? ਬਾਈ ਕਿਉਂ ਝੂਠ ਮਾਰੀ ਜਾਂਦਾ ਯਾਰ? ਬਾਈ 50 ਦਿੱਤਾ ਬਾਈ, ਬਾਈ 50 ਦਿੱਤਾ ਨੇ ਤੁਹਾਡਾ 50 ਦਿੱਤਾ? ਤੂੰ 10,000 ਰੁਪਏ ਦਿੱਤਾ ਯਾਰ, ਕਿਉਂ ਫੁੱਦੂ ਚਾਰੀ ਜਾਂਦਾ, ਫੁੱਦੂ ਬਣਾਈ ਜਾਂਦਾ ਸ਼ਰੇਆਮ 10,000, ਠੀਕ ਹੈ? ਇਹ ਕਿਉਂ ਚਾਰੀ ਜਾਂਦਾ ਮੈਨੂੰ ਦੱਸ ਪਹਿਲਾਂ।
10 10 ਹੀ ਦਿੱਤਾ ਬਈ।
ਦੱਸ ਦੱਸ।
ਬਈ 10 ਹੀ ਦਿੱਤਾ।
ਹੈ ਬਾਈ?
10 ਹੀ।
ਉਹ ਕਹਿੰਦਾ ਬਾਈ ਮੈਂ ਬਹੁਤ ਵੱਡਾ ਸੋਸ਼ਲ ਮੀਡੀਆ ਸਟਾਰ ਆਇਆ। ਇੱਧਰ ਆ ਜਾ। ਪਤਾ ਕੀ ਹੈ ਬਾਈ, ਜਦੋਂ ਇਹ ਟੈਟੂ ਛਪਾਉਣ ਆਉਂਦਾ ਹੈ ਤੇ ਪ੍ਰਾਹੁਣਾ ਬਣ ਕੇ ਇੱਥੇ ਕੁਰਸੀ ਤੇ ਬਹਿ ਜਾਂਦਾ ਕਰਕੇ ਆਏ ਆਏ, ਠੀਕ ਹੈ? ਕਿਤੇ ਇੱਥੇ ਬਹਿ ਜੂ, ਕਿਤੇ ਤੁਸੀਂ ਆਪਾਂ ਦੇਖੋਗੇ ਇਹ ਇੱਥੇ ਆ ਕੇ ਆਏ ਬਹਿ ਜੂਗਾ, ਅਗਲੇ ਦਾ ਬਿਜ਼ਨਸ ਆ ਯਾਰ, ਠੀਕ ਹੈ? ਇੱਥੇ ਆ ਕੇ ਬਹਿ ਜੂ। ਅਗਲਾ ਕਹਿੰਦਾ ਕਹਿਣ ਦੇ ਵਿੱਚ ਕੋਈ ਨਹੀਂ ਯਾਰ ਵੀ ਟੈਟੂ ਮਤਲਬ ਬਣਾਉਣ ਆਇਆ ਤੇ ਅਗਲਾ ਬਣਾਉਂਦਾ। ਇਹਦੀ ਇਸ ਗੱਲ ਦੀ ਗਵਾਹੀ ਹੈ, ਅਸੀਂ ਗਵਾਹ ਗਵਾਹ ਹੈ। ਜਦੋਂ ਇੱਥੇ ਆਇਆ ਸੀ ਬਹੁਤ ਇਹਨੂੰ ਕੋਈ ਦੀ ਸੇਵਾ ਕੀਤੀ, ਚਾਹ ਪਿਆਇਆ ਇਹਨੂੰ, ਕੌਫੀ ਪਿਆ, ਠੀਕ ਹੈ? ਇੱਕ ਮੈਂ ਇਹ ਵੀ ਗੱਲ ਸੁਣੀ ਹੈ ਵੀ ਪ੍ਰਮੋਸ਼ਨ ਦੀ ਵੀ ਗੱਲ ਹੋਈ ਸੀ ਤੁਹਾਡੀ ਕੋਈ, ਵੀ ਮੈਂ ਪ੍ਰਮੋਸ਼ਨ ਕਰੂੰਗਾ ਤੁਹਾਡੀ, ਤੇ ਪ੍ਰਮੋਸ਼ਨ ਨਹੀਂ ਕੀਤੀ ਫਿਰ?
ਹਾਂਜੀ, ਹੋਈ। ਹਾਂਜੀ, ਹੋਈ ਸੀਗੀ ਜੀ।
ਪ੍ਰਮੋਸ਼ਨ ਤੋਂ ਭੱਜ ਗਿਆ।
ਪ੍ਰਮੋਸ਼ਨ ਵੈਸੇ ਨਹੀਂ ਬਈ ਕੀਤੀ।
ਦੱਸ।
ਬਈ ਯਾਰ, ਵੈਸੇ ਨਹੀਂ ਵੀ ਬਈ ਯਾਰ ਮਾਰੀ ਨਾ ਬਾਈ ਬਣ ਕੇ ਯਾਰ, ਗਲਤੀ ਹੋ ਗਈ।
ਹੈ? ਗਲਤੀ ਕੀ ਹੋ ਗਈ? ਆ ਬੈਗ ਦਿਖਾ, ਕੀ ਕੀ ਹੈ, ਦਿਖਾ। ਆ ਦਿਖਾ ਮਤਲਬ ਮੇਰਾ ਕੈਮਰਾਮੈਨ ਨੂੰ ਬੜਾ ਬੜਾ ਵੇਖ। ਆਹ ਤਾਂ ਗੋਲੀਆਂ, ਨਸ਼ੇ ਦੀਆਂ ਗੋਲੀਆਂ ਖਾਂਦਾ ਯਾਰ ਵੀ। ਕੀ ਖਾਂਦਾ ਓਏ?
ਉਹ ਮੈਂ ਨਸ਼ੇ ਨਾਲ ਬਈ, ਨਸ਼ੇ ਨਾਲ।
ਹੈ? ਨਸ਼ਾ ਵੀ ਕਰਦਾ ਬਈ ਇਹ। ਕੀ ਕੀ ਕਰਦਾ ਨਸ਼ਾ, ਕੀ ਕੀ ਕਰਦਾ?
ਨਸ਼ਾ ਬਹੁਤ।
ਚੈਣੀ ਖੈਣੀ ਜਰਦਾ ਬੀੜੀ ਸਿਗਰਟ ਕੁਛ ਨਹੀਂ ਛੱਡਦਾ। ਆਹ ਪਰਸ ਹੈ ਇਹਦਾ, ਲੈ ਦੇਖ ਲਓ, ਖਾਲੀ ਹੈ ਬਾਈ, ਜਮਾ ਜਮਾ ਮਲੰਗ। ਕਿੱਥੋਂ ਪੈਸੇ ਦੇ ਦੂਗਾ ਯਾਰ? ਅਸਲ ਤਾਂ ਬਾਈ ਇਹ ਟੈਟੂ ਵਾਲਿਆਂ ਦੀ ਵੀ ਗਲਤੀ ਹੈ ਵੀਰੇ। ਅਸੀਂ ਤਾਂ ਬੰਦੇ ਕਹਿੰਦੇ ਜਿਹੜੇ ਬੰਦੇ ਜੇ ਕੱਢਣ ਪਾਉਣ ਨੂੰ ਹੈ ਨਹੀਂ ਕੁਛ, ਠੀਕ ਹੈ, ਫਿਰ ਬਾਅਦ 'ਚ ਤੁਸੀਂ ਉਹਨਾਂ ਦੇ ਮਗਰ ਤੁਰੇ ਫਿਰਦੇ ਹੋ, ਸਾਨੂੰ ਪੈਸੇ ਦਿਓ, ਸਾਨੂੰ ਪੈਸੇ ਦਿਓ ਯਾਰ, ਠੀਕ ਹੈ। ਪੈਸੇ ਕਿੱਥੋਂ ਦੇ ਦੂਗਾ? ਕੀ ਕਰਦਾ ਕੀ ਹੈ ਤੂੰ?
ਬਾਈ ਬਸ ਆਹੀ ਲੁੱਟ ਖੋਹ ਆ, ਹੋਰ ਕੁਛ ਨਹੀਂ ਕਰਦਾ ਬਾਈ।
ਨਹੀਂ ਪੜ੍ਹਦਾ ਹੈਗਾ ਤੂੰ?
ਨਹੀਂ, ਹਟ ਗਿਆ ਜੀ ਹੁਣ।
ਅੱਛਾ, ਹਟ ਗਿਆ ਹੁਣ, ਹਟ ਗਿਆ ਬਾਈ ਇਹ।
ਪੜ੍ਹਦਾ ਹਟ ਗਿਆ।
ਤੇ ਇਹਦੀ ਦੱਸ ਕੇ ਬਾਈ ਸੀ ਕੋਈ ਵੀਡੀਓ ਵੀਡੀਓ ਦੇਖੀ ਸੀਗੀ?
ਵੀਡੀਓ ਨਹੀਂ, ਉਹ ਮੁੰਡਾ ਸੀਗਾ ਜੀ ਮੇਰਾ, ਉਹ ਜਾਣਦਾ ਕਰਦਾ ਸੀ।
ਨਹੀਂ, ਇਹਦੀ ਵੀਡੀਓ ਇੰਸਟਾਗ੍ਰਾਮ ਤੇ ਵੀ, ਇੰਸਟਾ ਤੇ ਦੇਖੀ ਸੀਗੀ।
ਹਾਂ, ਇੰਸਟਾ ਤੇ ਵੇਖੀ ਸੀ। ਹਾਂ।
ਤੇ ਟੈਟੂ ਫਿਰ ਤੈਨੂੰ ਪਸੰਦ ਕਿਹਦਾ ਟੈਟੂ ਪਸੰਦ ਆਇਆ ਸੀ ਨਾ ਤੈਨੂੰ?
ਉਹ ਬਾਈ ਦਾ ਹੈ।
ਅੱਛਾ ਵੇਖ, ਚਲੋ ਇਹਦਾ ਵੱਡਾ ਪਾਣਾ ਪੈ ਇਹਦੇ ਕਰਕੇ ਛੱਡ ਦਿੰਦੇ, ਨਹੀਂ ਇਹਦੇ ਲਫੇੜੇ ਹੋਰ ਪੈਣੇ ਸੀਗੇ। ਇਹ ਸਿੱਧੂ ਨੂੰ ਕਹਿੰਦਾ ਬਾਈ ਕਰਕੇ ਮੈਂ ਤਾਂ ਆਇਆ। ਜਿਹੜਾ ਬੰਦਾ ਬਾਈ ਸਿੱਧੂ ਨੂੰ ਬਾਈ ਕਹਿੰਦਾ, ਚਲੋ ਅਸੀਂ ਉਹ ਬੰਦੇ ਨੂੰ ਜੇ ਉਹਦੇ ਲਫੇੜੇ 'ਚ ਚੋਰੀ ਉਹਨੇ ਗਲਤੀ ਕੀਤੀ, ਅਸੀਂ ਉਹਨੂੰ ਮਾਫ ਕਰ ਦਿੰਦੇ ਹਾਂ ਵੀ ਚਲ ਕੋਈ ਗੱਲ ਨਹੀਂ ਯਾਰ, ਕਿਸੇ ਬੰਦੇ ਦੀ ਤਾਂ ਕੋਈ ਇੱਜ਼ਤ ਕਰਦਾ, ਜਿਹੜੇ ਬੰਦੇ ਨੂੰ ਲੋਕ ਗਲਤ ਬੋਲਦੇ ਆ, ਗਾਲਾਂ ਕੱਢਦੇ ਆ, ਠੀਕ ਹੈ। ਆਹ ਦੇਖੋ ਬਾਈ ਜੀ ਕਿੰਨੀ ਵਧੀਆ ਕਲਾ ਹੈ ਯਾਰ। ਜੇ ਤੇਰੇ, ਮੇਰੀ ਗੱਲ ਸੁਣ, ਤੇਰੇ ਕੋਲੇ ਪੈਸੇ ਨਹੀਂ ਹੈਗੇ ਸੀਗੇ, ਤੂੰ ਬੰਦੇ ਨੂੰ ਇੱਕ ਵਾਰੀ ਕਹਿ ਦਿੰਦਾ ਵੀ ਬਾਈ ਕੋਈ ਗੱਲ ਨਹੀਂ ਯਾਰ। ਆ ਬਾਈ ਇਹ ਕੀ ਨਾਂ ਸੀ ਬਾਈ ਕੈਮਰੇ ਦਾ? ਕੀ ਨਾਂ ਹੈ ਵੀਰੇ? ਕੀ ਨਾਂ ਹੈ ਬਾਈ ਕੈਮਰੇ ਦਾ?
ਕੇਬੀ।
ਕਿਹੜੇ ਦਾ ਕੈਮਰਾ?
ਬਾਈ ਦਾ ਕੀ ਨਾਂ ਹੈ?
ਜਿਹੜਾ ਟੈਟੂ ਵਾਲਾ
ਹਾਂਜੀ ਹਾਂਜੀ ਹਾਂਜੀ।
ਕਰਮਵੀਰ।
Brothers tattoo.
ਹੈ ਨਹੀਂ ਨਹੀਂ, ਬਾਈ ਦਾ ਕੀ ਨਾਂ ਹੈ?
ਕਰਮਵੀਰ।
ਕਰਮਵੀਰ, ਕਰਮਵੀਰ, ਕਰਮਵੀਰ ਹੀ ਨਾ।
ਹਾਂਜੀ ਕਰ।
ਤੇ ਮੇਰੀ ਗੱਲ ਸੁਣ, ਤੇ ਕਰਮਵੀਰ ਨੇ ਸਾਨੂੰ ਕਿੰਨੇ ਫੋਨ ਲਾਏ, ਕਹਿੰਦਾ ਯਾਰ ਬਾਈ ਮੇਰਾ ਮੈਂ ਫੋਨ ਵੀ ਨਹੀਂ ਚੱਕਦਾ ਯਾਰ, ਤੇਰਾ ਫੋਨ ਵੀ ਬਲੌਕ ਲਿਸਟ 'ਚ ਪਾਤਾ ਯਾਰ। ਜੇ ਮੈਂ ਮਤਲਬ ਫੋਨ ਹੋਰ ਤੋਂ ਕਰਵਾਉਣਾ ਹੈ, ਕਹਿੰਦਾ ਫੋਨ ਆਵਾਜ਼ ਸੁਣ ਕੇ ਫੋਨ ਕੱਟ ਦਿੰਦਾ ਯਾਰ।
ਉਹ ਨਹੀਂ ਵੀਰੇ, ਜਿਹੜਾ ਦੂਜਾ ਮੁੰਡਾ ਗਾ, ਮੈਨੂੰ ਉਹਨੇ ਨੀ ਉਹ ਕੀਤਾ ਗਾ, ਕਹਿੰਦਾ ਫੋਨ ਨਾ ਚੱਕੀ, ਕਹਿੰਦਾ ਹੁਣ ਇਹਨਾਂ ਦਾ ਕਹਿੰਦਾ।
ਅੱਛਾ।
ਤੇ ਬਸ ਉਹਨੇ ਉਹ ਕਰਤਾ ਬਈ ਯਾਰ।
ਅੱਛਾ ਯਾਰ, ਤੂੰ ਇਹ ਦੱਸ ਵੀ ਇਹ ਤੇਰੀ ਚੰਗੀ ਗੱਲ ਹੈ?
ਹਾਂ। ਨਹੀਂ, ਮਾੜੀ ਗੱਲ।
ਮਾੜੀ ਗੱਲ ਹੈ?
ਮਾੜੀ।
ਜਦੋਂ ਤੈਨੂੰ ਪਤਾ ਹੈ ਵੀ ਮੇਰੇ ਕੱਢਣ ਪਾਉਣ ਨੂੰ ਹੈ ਨਹੀਂ ਯਾਰ, ਪੈਸੇ ਮੇਰੇ ਕੋਲ ਹੈ ਨਹੀਂ, ਕੰਮ ਮੈਂ ਕੋਈ ਕਰਦਾ ਨਹੀਂ, ਤੇਰੀ ਮਾਂ ਪਿਓ ਕੀ ਕਰਦਾ ਹੈ?
ਮਾਂ ਪਿਓ ਬਈ ਦਿਹਾੜੀ।
ਦਿਹਾੜੀ ਕਰਦੇ ਆ, ਸਾਨੂੰ ਪਤਾ ਹੈ ਤੇਰਾ ਮਾਂ ਪਿਓ ਦਿਹਾੜੀ ਕਰਦਾ ਵਿਚਾਰਾ, ਉਹਨਾਂ ਦਾ ਕੀ ਕਸੂਰ ਹੈ? ਫਿਰ ਜੇ ਤੇਰੇ ਕੋਲ ਚਾਰ ਬੰਦੇ ਤੈਨੂੰ ਮਿਲਣ ਆਉਂਦੇ ਆ ਵੀ ਹਾਂ ਬਾਈ ਐਂ ਕਰਕੇ ਯਾਰ, ਤੂੰ ਹਰੇਕ ਬੰਦੇ ਦਾ ਫਾਇਦਾ ਉਠਾਉਂਦਾ ਨਹੀਂ ਉਠਾਉਂਦਾ?
ਹਾਂਜੀ। ਹੁੰਦਾ।
ਤੇ ਫਿਰ ਕਿੰਨੀ ਚੰਗੀ ਗੱਲ ਹੈ ਯਾਰ ਇਹ, ਤੂੰ ਇਹ ਚੀਜ਼ ਨੂੰ ਚੰਗੀ ਸਮਝਦਾ?
ਨਹੀਂ।
ਕਾਕਾ ਬਦਨਾਮੀ ਹੈ ਇਸ ਚੀਜ਼ 'ਚ। ਜਿਹੜੇ ਨਾਲ ਨਾਲ ਤੇਰੇ ਨਾਲ ਬੰਦੇ ਸੀ ਉਹਨਾਂ ਦੇ ਨਾਂ ਹੀ ਬੋਲ, ਕੀ ਕੀ ਸੀਗੀ? ਬੋਲ ਬੋਲ। ਇੱਕ ਤਾਂ ਜੱਗੀ ਸੀ।
ਨਾ। ਹਾਂ, ਜੱਗੀ ਸੀਗਾ ਜੀ ਇੱਕ,
ਇੱਕ ਜੱਗੀ ਸੀ ਬਾਈ, ਇੱਕ ਕਾਲਾ ਸੀ, ਇੱਕ ਸਵਰਨਾ ਸੀ, ਇੱਕ ਹਰਮਨ ਸੀ, ਇੱਕ ਤਰਲੋਚਨ ਸੀ, ਇੱਕ ਬੂਟਾ ਸੀ, ਇੱਕ ਗੁਰਮੀਤ ਸੀ, ਇੱਕ ਪ੍ਰਗਟ ਸੀ, ਇੱਕ ਮਤਲਬ ਸੀਗਾ ਅਰਸ਼ ਹੈ ਨਾ, ਅਰਸ਼ ਸੀ, ਇੱਕ ਸੰਦੀਪ ਸੀ, ਇੱਕ ਗਗਨ ਸੀਗਾ, ਤੇ ਮਤਲਬ ਦੋ ਤਿੰਨ ਬੰਦੇ ਹੋਰ ਸੀ, ਚਲੋ ਉਹਨਾਂ ਦੇ ਨਾਂ ਨਹੀਂ ਸਾਨੂੰ ਪਤਾ ਕੀ ਨਾਂ ਸੀਗੇ।
ਸੁਖਮੰਦਰ। ਹਰਮਨ ਜੀ। ਮਣੀ ਸੀਗਾ ਜੀ। ਹਾਂ। ਹਾਂ।
ਤੇ ਇਹ ਬਈ ਜਦੋਂ ਇਹ ਕਹਿੰਦਾ ਮੈਨੂੰ ਧਮਕੀਆਂ ਵੀ ਦਿੰਦੇ ਆ ਬਈ, ਕਹਿੰਦਾ ਯਾਰ ਕੁੱਟਣ ਕੁੱਟਣ ਮਾਰਦੇ ਆ, ਕਹਿੰਦਾ ਵੀ ਅਸੀਂ ਐਂ ਕਰ ਦਾਂਗੇ ਜੇ ਪੈਸੇ ਮੰਗੇ।
ਉਹ ਮੈਂ ਤਾਂ ਤੁਹਾਨੂੰ ਦਿੱਤੀ ਨਹੀਂ ਬਾਈ, ਦੂਜੇ ਬਾਈਆਂ ਨੇ ਦਿੱਤੀ ਹੈ ਬਾਈ, ਜਿਹੜੇ ਨਾਲ ਸੀਗੇ ਮੇਰੇ ਮੁੰਡੇ ਉਹਨਾਂ ਨੇ।
ਹੁਣ ਮੇਰੀ ਗੱਲ ਸੁਣ, ਅਸੀਂ ਤੇਰਾ ਮੂੰਹ ਵੀ ਖੋਲ ਕੇ ਦਿਖਾ ਸਕਦੇ ਹਾਂ, ਠੀਕ ਹੈ? ਤੇਰਾ ਰਹਿਣਾ ਕੱਖ ਨਹੀਂ। ਅਗਲਾ ਕਹਿਣਾ ਯਾਰ ਵੀ ਏਡਾ ਬੰਦਾ ਯਾਰ ਨਾਂ ਹੈ ਸੋਸ਼ਲ ਮੀਡੀਆ ਤੇ ਇਹਦਾ ਨਾਂ ਹੈ। ਅਸੀਂ ਇਹ ਵੀ ਨਹੀਂ ਦੱਸਿਆ ਵੀ ਸੋਸ਼ਲ ਮੀਡੀਆ ਤੇ ਪੇਜ ਦਾ ਕੀ ਨਾਂ ਹੈ, ਚੈਨਲ ਦਾ ਕੀ ਨਾਂ ਹੈ। ਇਹਨਾਂ ਕੰਮਾਂ 'ਚ ਕਾਕਾ ਕੁਛ ਨਹੀਂ ਰੱਖਿਆ।
ਠੀਕ ਹੈ।
ਤੇਰੀ ਆਪਦੀ ਬੇਇੱਜ਼ਤੀ ਹੈ, ਤੇਰੀ ਏਰੀਆ ਦੀ ਬੇਇੱਜ਼ਤੀ ਹੈ, ਤੇਰੇ ਮਾਂ ਪਿਓ ਦੀ ਬੇਇੱਜ਼ਤੀ ਹੈ, ਤੇਰੇ ਭੈਣਾਂ ਦੀ ਬੇਇੱਜ਼ਤੀ ਹੈ, ਤੇਰੇ ਰਸਤੇ ਰਿਸ਼ਤੇਦਾਰਾਂ ਦੀ ਬੇਇੱਜ਼ਤੀ ਹੈ। ਮੰਨਦਾ ਗੱਲ?
ਮੰਨਦਾ ਜੀ।
ਗਾਹਾਂ ਤੋਂ ਹੁਣ ਕਰੇਗਾ ਇਹੋ ਜਿਹਾ ਕੰਮ?
ਸੌਰੀ ਬਈ, ਨਹੀਂ ਕਰਦਾ।
ਕਮਾਲ ਹੈ ਯਾਰ ਬਾਈ। ਅਸਲ 'ਚ ਨਾ ਆਪਣੇ ਆਪਣੀਆਂ ਵੀ ਗਲਤੀਆਂ ਯਾਰ, ਜਦੋਂ ਆਪਾਂ ਕਿਸੇ ਨੂੰ ਹਰੇਕ ਤੇ ਵਿਸ਼ਵਾਸ ਕਰਕੇ ਹਰੇਕ ਨੂੰ ਘਰੇ ਵਾੜ ਲੈਂਦੇ ਹਾਂ, ਠੀਕ ਹੈ, ਅਗਲੇ ਨੂੰ ਕਹਿ ਦਿੰਦੇ ਹਾਂ ਵੀ ਚੱਲ ਕੋਈ ਗੱਲ ਨਹੀਂ ਯਾਰ। ਪਹਿਲੀ ਗੱਲ ਤਾਂ ਤੈਨੂੰ ਲੱਗਦਾ ਉਹਨਾਂ ਦਾ ਇਹਦਾ ਵਜਨ ਆਪਦਾ ਯਾਰ, ਜਿੰਨੇ ਇਹਨੇ ਟੈਟੂ ਛਪਾ ਰੱਖਿਆ, ਮੋਢੇ ਤੇ ਛਪਾ ਰੱਖਿਆ, ਬਾਹਾਂ ਤੇ ਛਪਾ ਰੱਖਿਆ, ਢੂਈ ਤੇ ਛਪਾ ਰੱਖਿਆ, ਵੀ ਪਤੰਦਰਾ ਢੂਈ ਤੇ ਤੂੰ ਟੈਟੂ ਦਿਖਾਉਣਾ ਕਿਹਨੂੰ ਹੈ? ਹੈਂ, ਮੁੱਠੀ ਹੱਡੀਆਂ ਦੀ ਹੈ ਤੇਰੀ, ਤੂੰ ਐਵੇਂ ਕਮਲ ਮਰੀ ਜਾਂਦਾ ਵੀ ਮੈਂ ਤਾਂ ਆਇਆ ਬਾਈ, ਮੈਂ ਤਾਂ ਆਇਆ, ਮੈਂ ਤਾਂ ਆਇਆ। ਕਦੇ ਟੈਟੂ ਬਣਾਉਂਦੇ ਹੁੰਦੇ ਸੀ ਭਲਵਾਨ ਬੰਦੇ, ਕੋਈ ਪੱਟ ਤੇ ਬਣਾਉਂਦਾ ਸੀਗਾ, ਠੀਕ ਹੈ।
ਮਸ਼ੀਨ ਚੱਕੀ
ਆ ਦਿਖਾਉਂਦੇ ਆ ਮਸ਼ੀਨ, ਆਹ ਮਸ਼ੀਨ ਦਿਖਾਉਂਦੇ ਆ, ਆਹ ਦੇਖੋ, ਆਹ ਦੇਖੋ, ਆਹ ਮਹਿੰਗੀਆਂ ਮਹਿੰਗੀਆਂ ਮਸ਼ੀਨਾਂ ਵਾਲੇ ਨੇ ਯਾਰ, ਮਸ਼ੀਨ ਮਹਿੰਗੇ ਮਹਿੰਗੇ ਪ੍ਰੋਡਕਟ ਹੈ ਇਹਨਾਂ ਕੋਲ ਯਾਰ।
ਮਸ਼ੀਨ ਚੱਕੀ ਹੈ। ਇਹ ਦੋ ਲੈ ਕੇ ਚੱਕ ਕੇ ਜੀ, ਦੋ ਚੱਕ ਕੇ ਲੈ ਗਏ।
ਹਾਂ, ਦੋ ਜਗ੍ਹਾ ਲੈ ਗਏ ਮਸ਼ੀਨਾਂ ਦਾ। ਦੱਸ ਬਾਈ, ਬਾਈ ਕਹਿੰਦਾ ਮਸ਼ੀਨਾਂ ਵੀ ਚੱਕ ਕੇ ਲੈ ਕੇ ਚੱਕ ਕੇ।
ਬਾਈ ਯਾਰ ਲੈ
ਚੱਕਾਂਗਾ ਜੀ।
ਦੱਸ ਹੈ ਯਾਰ, ਬੰਦਿਆਂ ਦੀ ਮਿਹਨਤ ਦੇਖ ਤੂੰ ਆ ਸਾਰਾ ਦਿਨ ਪਹਿਲਾਂ ਤਾਂ ਇੱਥੇ ਸਕੈਚ ਬਣਾਉਂਦੇ ਆ ਨਾਰਮਲ, ਠੀਕ ਹੈ, ਬਾਅਦ 'ਚ ਫਿਰ ਇਹ ਮਤਲਬ ਕੀ ਹੈ, ਆ ਦੇਖ ਇਹਨੇ ਟੈਟੂ ਬਣਾ ਕੇ ਫਰੇਮ ਦੇ ਜੜੇ ਹੋਏ ਵਿਚਾਰਿਆਂ ਨੇ ਯਾਰ।
ਬਈ, ਲੈ ਕੇ ਗਿਆ, ਲੈ ਕੇ ਗਿਆ।
ਹੈ ਇਹਨਾਂ ਦਾ ਕਸੂਰ ਤਾਂ ਦੱਸ ਦੇ ਕੀ ਹੈ ਤੂੰ? ਕਸੂਰ ਇਹੀ ਹੈ ਕਿ ਤੇਰੇ ਤੇ ਵਿਸ਼ਵਾਸ ਕਰ ਲਿਆ ਤੇ ਉੱਤੋਂ ਮਤਲਬ ਪੈਸੇ ਦੇਣ ਦੀ ਬਜਾਏ ਬੰਦੇ ਨਾਲ ਤੂੰ ਉਹ ਕਰੀ ਜਾਂਦਾ ਯਾਰ। ਦੱਸ।
ਬਈ ਗਲਤੀ ਹੋ ਗਈ।
ਗਲਤੀ ਤਾਂ ਹੁਣ ਤੂੰ ਕੈਮਰੇ ਸਾਹਮਣੇ ਮੰਨਣਾ ਜਾ ਕੇ, ਗਲਤੀ ਮੰਨ, ਮੇਰੇ ਤੋਂ ਗਲਤੀ ਹੋਈ ਹੈ, ਗਲਤੀ ਮੰਨ, ਮੰਨ, ਬੈਠ, ਮੰਨ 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 ਗਲਤੀ।
ਬਈ ਗਲਤੀ, ਬਈ ਗਲਤੀ ਹੋ ਗਈ, ਪੈਰੀ ਹੱਥ ਲਾ ਦੇਣਾ ਬਈ ਬਣ ਕੇ ਗਲਤ।
ਨਹੀਂ ਨਹੀਂ, ਪੈਰੀ ਹੱਥ ਨਹੀਂ ਲਵਾਉਣਾ ਯਾਰ, ਪੈਰੀ ਹੱਥ ਲਵਾਉਣ ਨੂੰ ਕਿਹੜਾ ਸੀ ਰੱਬ ਹੈ ਇਹ।
ਬਾਈ ਬਣ ਗਲਤੀ ਹੋ ਗਈ, ਅੱਜ ਤੋਂ ਬਾਅਦ ਨਹੀਂ ਬਈ ਹੋਣਾ।
ਡੰਡ ਬੈਠ ਕਰ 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 ਇੱਕ ਦੋ, ਬਟੂਆ ਨਾ ਹੱਥ, ਪਰਸ ਨੂੰ ਹੱਥ ਬਣਾ ਕੇ ਹੋਰ ਨਾ ਪੈਸੇ ਖੋਲ ਜਾਂਦੇ।
ਬਾਈ, ਬਾਈ ਸੌਰੀ ਯਾਰ।
4 5 6।
ਸੌਰੀ ਬਾਈ, ਹਾਂ। ਸੌਰੀ ਬਾਈ ਯਾਰ, ਸੌਰੀ ਬਾਈ।
ਹੁਣ ਤੂੰ ਲੋਕਾਂ ਨੂੰ ਇਹੀ ਗੱਲ ਕਹਿ, ਠੀਕ ਹੈ, ਤੇਰਾ ਪੇਜ ਬਣਿਆ ਹੋਇਆ, ਚੈਨਲ ਬਣਿਆ, ਬਾਈ ਦੀ ਪ੍ਰਮੋਸ਼ਨ ਕਰ ਦੇ ਵੀ ਜੇ ਟੈਟੂ ਛਪਾਉਣੇ ਤਾਂ ਬਾਈ ਕੋਲੇ, ਤਲਵੰਡੀ ਸਾਬੋ ਵਾਲੇ ਕੋਲੇ ਆ।
ਹਾਂਜੀ, ਜੇ ਕਿਸੇ ਨੇ ਬਾਈ ਨੇ ਟੈਟੂ ਛਪਾਉਣਾ ਨਾ ਬਾਈ, ਤਲਵੰਡੀ ਸਾਬੋ, ਤਲਵੰਡੀ ਸਾਬੋ ਬਾਈ।
ਨਾਂ ਦੱਸੀ ਬਾਈ, ਕੀ ਸੀਗਾ?
ਬ੍ਰਦਰਹੁੱਡ ਟੈਟੂ ਆ ਵੀਰੇ ਇਹਦਾ, ਨੱਤ ਰੋਡ ਤੇ ਦੁਕਾਨ।
ਠੀਕ ਹੈ,
ਬ੍ਰਦਰਹੁੱਡ ਟੈਟੂ ਵੀਰੇ, ਪੂਜਾ ਮਿਸ਼ਟਾਨ ਕੋ ਭੰਡਾਰ ਕੋਲੇ ਉਧਰ ਘੁੰਮਣ।
ਠੀਕ ਹੈ।
ਹਾਂਜੀ, ਬ੍ਰਦਰ ਟੈਟੂ ਜੀ।
ਹਾਂਜੀ, ਨੱਤ ਰੋਡ ਤੇ।
ਕਿਹਦੇ ਕੋਲ ਜੀ? ਨੱਥ ਰੋਡ ਤੇ।
ਕਰਮਵੀਰ।
ਹੁਣ ਜੇ ਪ੍ਰਮੋਸ਼ਨ ਤੂੰ ਪਹਿਲਾਂ ਹੀ ਕਰ ਦਿੰਦਾ ਲੋਕਾਂ ਕੋਲ, ਨਾਲੇ ਤਾਂ ਤੇਰੇ ਪੈਸੇ ਬਚਦੇ ਤੇ ਨਾਲੇ ਤੇਰੀ ਕਰਤੂਤ ਸਾਰਾ ਸਾਹਮਣੇ ਆਉਣੀ ਸੀ। ਉਹ ਚੰਗੇ ਆ ਜੇ ਬੰਦੇ ਆ ਜਿਹਨਾਂ ਨੇ ਤੇਰੀ ਮਤਲਬ ਵੀਡੀਓ ਬਣਾਈ ਹੈ, ਕਦੇ ਤੇਰਾ ਸ਼ਕਲ ਤੇ ਚਿਹਰਾ ਨਹੀਂ ਦਿਖਾਇਆ। ਸੋ ਬਾਈ ਇਹ ਸਾਡਾ ਆਰਟਿਸਟ ਹੈ ਅਰਸ਼ ਮਹਿਰਾ, ਇਹ ਸਾਡਾ ਗੁਰਵੀਰ ਭਰਾ ਹੈ। ਅਸੀਂ ਵੀਡੀਓ ਕਿਸੇ ਤੇ ਲਾ ਕੇ ਨਹੀਂ ਬਣਾਈ, ਕਿਸੇ ਤੇ ਮਤਲਬ ਅਸੀਂ ਕੋਈ ਉਹ ਨਹੀਂ ਕੀਤਾ, ਕਿਸੇ ਦੀ ਮਾਂ ਦਿਲ ਨੂੰ ਠੇਸ ਨਹੀਂ ਪਹੁੰਚਾਈ। ਇਹ ਅਸੀਂ ਵੀਡੀਓ ਇੱਕ ਅਲੱਗ ਤਰੀਕੇ ਨਾਲ ਬਣਾਉਣ ਲੱਗੇ, ਜਿਵੇਂ ਆਪਾਂ ਕਹਿ ਸਕਦੇ ਹਾਂ ਗੋਵਿੰਦਾ ਸਰਦਾਰ ਬਣਾਉਂਦਾ ਹੁੰਦਾ ਹੈ। ਉਸ ਤੋਂ ਪਹਿਲਾਂ ਬਾਈ ਦੀ ਪ੍ਰਮੋਸ਼ਨ ਵੀ ਕੀਤੀ ਸੀਗੀ ਤੇ ਇਹ ਆਹ ਬਾਈ ਆ ਗਿਆ, ਬਾਈ ਆ ਜਾਓ ਬਾਈ।
ਤੇ ਬਾਕੀ ਆਪਣਾ ਭਰਾ ਜੀ ਆ ਗਿਆ
ਇਹ ਬਾਈ ਆਪਣੇ ਇੱਥੋਂ ਦੇ ਓਨਰ ਹੈ ਤੇ ਬਾਕੀ ਸਾਰਾ ਐਡਰੈਸ ਬਾਈ ਦੱਸਣਗੇ, ਮੋਬਾਈਲ ਨੰਬਰ। ਸਤਿ ਸ਼੍ਰੀ ਅਕਾਲ ਬਾਈ।
ਕਰਮਵੀਰ।
ਕਰਮਵੀਰ ਬਾਈ, ਆਪਣਾ ਮੋਬਾਈਲ ਨੰਬਰ ਬੋਲ ਦਿਓ, ਪੂਰਾ ਟਿਕਾਣਾ ਬੋਲ ਦਿਓ, ਜਿਹਨੂੰ ਆਪਾਂ ਪੰਜਾਬੀ 'ਚ ਟਿਕਾਣਾ ਹੀ ਕਹਿੰਦੇ ਆ ਨਾ, ਤੇ ਨਹੀਂ ਫਿਰ ਲੱਖਾਂ ਗੁੱਸੇ ਹੋ ਜਾਊ ਆਪਾਂ ਜੇ ਐਡਰੈਸ ਕਹਦਾ।
ਹਾਂਜੀ ਹਾਂਜੀ
ਤੇ ਪੂਰਾ ਸਾਰਾ ਬੋਲੋ, ਕੀ ਟਿਕਾਣਾ, ਪਤਾ ਟਿਕਾਣਾ ਕੀ ਹੈ?
ਆਪਣਾ ਵੀਰੇ ਸਟੂਡੀਓ ਦਾ ਨਾਮ ਹੈ ਬ੍ਰਦਰਹੁੱਡ ਟੈਟੂਜ਼।
ਜੀ।
ਤਲਵੰਡੀ ਸਾਬੋ ਆ, ਨੱਤ ਰੋਡ ਦੇ ਉੱਪਰ 2 ਨੰਬਰ ਗਲੀ ਦੇ ਕੋਲੇ। ਮੋਬਾਈਲ ਨੰਬਰ ਹੈਗਾ 99151 74563, ਤੇ ਜਦੋਂ ਵੀ ਆਓ ਵੀਰੇ।
ਹਾਂ, ਸੋ ਬਾਈ ਜਿਹੜਾ ਆਪਣੀ ਵੀਡੀਓ ਦੇਖ ਕੇ ਆਊ, ਉਹਨਾਂ ਲਈ ਬਾਈ ਡਿਸਕਾਊਂਟ ਕਰਨਗੇ, ਇਹ ਨਹੀਂ ਡਿਸਕਾਊਂਟ ਨਾ ਕਰਨਗੇ। ਤੇ ਵੀਰ ਬਣ ਕੇ ਜੇ ਵੀਡੀਓ ਤੁਸੀਂ ਟੈਟੂ ਬਣਾਉਣੇ ਹੁੰਦੇ ਆ, ਅਗਲੇ ਦੇ ਪੈਸੇ ਪਹਿਲਾਂ ਦਿਆ ਕਰੋ, ਕਿਉਂਕਿ ਬੰਦੇ ਦੀ ਜਿਹੜੀ ਘਰ ਦੀ ਕਬੀਲਦਾਰੀ ਹੈ, ਘਰ ਦਾ ਸਾਰਾ ਸਰਕਲ ਬਾਈ ਦੇ ਸਿਰ ਤੇ ਹੀ ਹੈ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ, ਵੀਡੀਓ ਇੰਨੀ ਕੁ ਸ਼ੇਅਰ ਕਰ ਦਿਓ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਸਾਡੇ ਫਾਲੋਅਰ ਹੈ, ਸਬਸਕ੍ਰਾਈਬਰ ਹੈ, ਬਾਈ ਕੋਲੇ ਜ਼ਰੂਰ ਆਉਣ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।